ਦੋਸਤੋ, ਅੱਜ ਕੱਲ ਜਿਹੜਾ ਇੱਕ ਪੰਜਾਬ ਦੇ ਵਿੱਚ ਮੁੱਦਾ ਬੜਾ ਜ਼ਿਆਦਾ ਭਖਿਆ ਹੋਇਆ, ਉਹ ਹੈਗਾ ਜੋ ਵੱਧ ਰਹੀ ਆਨਲਾਈਨ ਜੋ ਲੱਚਰਤਾ ਹੈ ਪੰਜਾਬ ਦੇ ਵਿੱਚ, ਜਿਸ ਦੇ ਕਾਰਨ ਆ ਕੁਝ ਦਿਨ ਪਹਿਲਾਂ ਜੋ ਕੰਚਨ ਕੁਮਾਰੀ ਉਰਫ ਕਮਲ ਕੌਰ ਵਾਲਾ ਜਿਹੜਾ ਉਹ ਸਾਰਾ ਐਪੀਸੋਡ ਹੈ, ਜਿਹੜਾ ਉਹ ਕਾਂਡ ਹੈ ਉਹ ਹੋਇਆ ਹੈ। ਤਾਂ ਇੱਥੇ ਇੱਕ ਗੱਲ ਦੀ ਪੜਚੋਲ ਕਰਨ ਦੀ ਲੋੜ ਹੈ ਵੀ ਜੋ ਪੰਜਾਬ ਸਰਕਾਰ ਹੈ, ਜੋ ਭਗਵੰਤ ਸਿੰਘ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਨਸ਼ਿਆਂ ਵਾਂਗੂ ਜਿਹੜੀ ਆਨਲਾਈਨ ਲੱਚਰਤਾ ਵੱਧ ਰਹੀ ਹੈ ਉਸ ਦੇ ਉੱਪਰ ਵੀ ਜੋ ਰੋਕਥਾਮ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਤੁਸੀਂ ਦੇਖੋ ਵੀ ਜੋ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਹੈ, ਉਸ ਦੇ ਅਧੀਨ ਵੀ ਸੈਕਸ਼ਨ ਸੜਸਠ ਏ ਦੇ ਅਧੀਨ ਜਿਹੜਾ ਇਹ ਜੋ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਆਨਲਾਈਨ ਪੱਧਰ ਦੇ ਉੱਪਰ ਜੋ ਲੱਚਰਤਾ ਫੈਲਾਉਣੀ ਇਹ ਕਾਨੂੰਨੀ ਜੁਰਮ ਹੈ, ਪੰਜ ਤੋਂ ਸੱਤ ਸਾਲ ਦੀ ਸਜ਼ਾ ਹੈ। ਤੇ ਅਜਿਹੇ ਖਾਤਿਆਂ ਨੂੰ ਬੈਨ ਕਰਨ ਦੀ ਇੰਸਟਾਗ੍ਰਾਮ, ਫੇਸਬੁੱਕ ਦੇ ਉੱਪਰ ਜੋ ਸਰਕਾਰ ਸਮਰੱਥ ਹੈ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੇ ਅਧੀਨ, ਪਰ ਜਿਵੇਂ ਇਹ ਨਸ਼ਿਆਂ ਦੇ ਉੱਪਰ ਕਾਰਵਾਈ ਕਰਨ ਦੇ ਵਿੱਚ ਜਿਹੜੇ ਫੇਲ ਸਾਬਤ ਹੋਏ ਨੇ, ਉਵੇਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਚਾਹੇ ਉਹਨਾਂ ਖਾਤਿਆਂ ਨੂੰ ਬੈਨ ਕਰ ਦਿੰਦੇ ਨੇ ਜਿਹੜੇ ਕਿ ਕਿਸਾਨੀ ਦੇ ਹੱਕ ਵਿੱਚ ਭੁਗਤਦੇ ਨੇ, ਜਿਹੜੇ ਪੰਜਾਬ ਦੇ ਹੱਕਾਂ ਲਈ ਆਵਾਜ਼ ਚੁੱਕਦੇ ਨੇ, ਪਰ ਉਹਨਾਂ ਇਹਨਾਂ ਲੱਚਰ ਖਾਤਿਆਂ ਨੂੰ, ਚਾਹੇ ਮਰਦਾਂ ਦੇ ਲੱਚਰ ਖਾਤੇ ਨੇ, ਚਾਹੇ ਔਰਤਾਂ ਦੇ ਨੇ, ਬੀਬੀਆਂ ਦੇ ਨੇ, ਇਹ ਅਸਮਰਥ ਰਹੇ। ਟੋਟਲ ਫੇਲੀਅਰ ਰਿਹਾ ਸਰਕਾਰ ਦਾ। ਇਸ ਸਰਕਾਰ ਦੇ ਵਿੱਚ ਅਜਿਹੇ ਇੰਸਟਾਗ੍ਰਾਮ ਤੇ ਫੇਸਬੁੱਕ ਖਾਤਿਆਂ ਦੀ ਬਹੁਤ ਜ਼ਿਆਦਾ ਵਧੇ ਨੇ ਗਿਣਤੀ ਦੇ ਵਿੱਚ, ਪਰ ਇਹ ਸਰਕਾਰ ਅਸਮਰਥ ਰਹੀ ਹੈ। ਤਾਂ ਇੱਥੇ ਸਰਕਾਰ ਨੂੰ ਵੀ ਲੋੜ ਹੈ ਵੀ ਜੇ ਉਹਨਾਂ ਨੇ ਪਹਿਲਾਂ ਹੀ ਨਕੇਲ ਕਸੀ ਹੁੰਦੀ ਤਾਂ ਉਸ ਤੋਂ ਬਾਅਦ ਜਿਹੜੇ ਸਾਰੇ ਸਰਕਮਸਟੈਂਸ ਬਣੇ ਨੇ ਇਹ ਬਣਨੇ ਨਹੀਂ ਸੀ। ਤਾਂ ਸਾਨੂੰ ਵੀ ਜੋ ਸੂਝਵਾਨ ਨਾਗਰਿਕ ਹੋਣ ਦੇ ਖਾਤਰ ਸਾਡਾ ਵੀ ਫਰਜ਼ ਬਣਦਾ ਹੈ ਵੀ ਅਸੀਂ ਇਹਨਾਂ ਖਾਤਿਆਂ ਨੂੰ ਨਾ ਫੋਲੋ ਕਰੀਏ। ਜੋ ਸੱਚੇ ਸੁੱਚੇ ਖਾਤੇ ਨੇ, ਜਿਹੜੇ ਕਿ ਤੁਸੀਂ ਲਾ ਲਓ ਸਾਨੂੰ ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੀ ਗੁਰਬਾਣੀ ਨਾਲ ਜੋੜਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੋਲੋ ਕਰੀਏ, ਆਪਦੀ ਨੌਲੇਜ ਵਿੱਚ ਬੜੋਤਰੀ ਕਰੀਏ। ਇਹ ਜਿਹੜਾ ਲੱਚਰਤਾ ਦੀ ਦਲਦਲ ਹੈ ਜਿਸ ਦੇ ਵਿੱਚ ਸਾਡਾ ਜਿਹੜਾ ਪੰਜਾਬ ਧੱਸਦਾ ਜਾ ਰਿਹਾ ਹੈ, ਇਸ ਨੂੰ ਬਚਾ ਲਈਏ। ਇੰਨੀਆਂ ਕੁ ਬੇਨਤੀਆਂ ਨੇ।